ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਹੈ, ਕਿਤੇ ਸਰਪੰਚਾਂ ਦੀ ਗੋਲੀਆਂ ਵੱਜ ਰਹੀਆਂ, ਕਿਤੇ ਇੱਥੇ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਦੇ ਆ, ਉਹਨਾਂ ਦੇ ਗੋਲੀਆਂ ਵੱਜ ਰਹੀਆਂ।
ਜਿਹੜੇ ਬੰਦੇ ਦੀ ਮੈਂਟਲੀ ਪ੍ਰਿਪੇਅਰ ਨਹੀਂਗਾ ਕਿ ਮੇਰੀ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਰੁਲ ਜਾਣੀ ਆ, ਮੇਰਾ ਪਰਿਵਾਰ ਰੁਲ ਜਾਣਾ, ਗੋਲੀ ਚਲਾਉਣ ਲੱਗਾ ਜਿਹੜਾ ਬੰਦਾ ਇਹ ਨਹੀਂ ਸੋਚ ਸਕਦਾ, ਉਹਦਾ ਆਪਾਂ ਕੀ ਕਰ ਲਾਂਗੇ? ਇਹ ਨਿੱਕੀ ਮੋਟੀ ਗੱਲ ਸੀਗੀ ਯਾਰ, ਕੋਈ ਪਿੰਡ ਦੇ ਵਿਕਾਸ ਨੂੰ ਲੈ ਕੇ ਸੀਗੀ।
ਕਿਸੇ ਨੇ ਬੁਲਾਇਆ ਗੁਰਦੁਆਰੇ ਸਾਹਿਬ ਦੇ ਵਿੱਚ, ਉੱਥੇ ਗੋਲੀਆਂ ਚਲਾਈਆਂ।
ਅੱਜ ਅਸੀਂ ਪਹੁੰਚੇ ਹਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਫਰੀਦਕੋਟ ਦੇ ਵਿੱਚ ਖੜੇ ਹਾਂ। ਪਿੰਡ ਪਹਿਲੂਵਾਲ ਦੇ ਸਰਪੰਚ ਦੇ ਗੋਲੀ ਮਾਰ ਦਿੱਤੀ ਗਈ ਹੈ। ਉੱਥੋਂ ਦੇ ਸਾਡੇ ਨਾਲ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਹੈ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਨਾਲ ਸਾਡੇ ਨਾਲ ਨੇ, ਇਹਨਾਂ ਤੋਂ ਗੱਲਬਾਤ ਕਰਾਂਗੇ। ਜੋ ਸਰਪੰਚ ਆ ਉਹ ਵੀ ਇੱਕ ਆਮ ਆਦਮੀ ਪਾਰਟੀ ਦਾ ਦੱਸਿਆ ਜਾ ਰਿਹਾ। ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਹੈ, ਕਿਤੇ ਸਰਪੰਚਾਂ ਦੇ ਗੋਲੀਆਂ ਵੱਜ ਰਹੀਆਂ, ਕਿਤੇ ਇੱਥੇ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਦੇ ਆ, ਉਹਨਾਂ ਦੇ ਗੋਲੀਆਂ ਵੱਜ ਰਹੀਆਂ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਨੇ, ਇਹਨਾਂ ਤੋਂ ਕੁਝ ਜਾਣਕਾਰੀ ਲਵਾਂਗੇ। ਬਾਈ, ਜਿਹੜੀ ਗੋਲੀ ਵੱਜੀ ਹੈ ਸਰਪੰਚ ਦੀ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਹੋ, ਉਹ ਸਰਪੰਚ ਵੀ ਆਮ ਆਦਮੀ ਪਾਰਟੀ ਦਾ, ਗੋਲੀ ਵੱਜਣ ਦਾ ਰੀਜ਼ਨ ਤੇ ਕਾਰਨ ਕੀ ਹੈ?
ਉਹ ਦੇਖੋ ਜੀ, ਇੱਕ ਮਾਮੂਲੀ ਪਿੰਡ ਦੇ ਵਿੱਚ ਕੋਈ ਨਿੱਕੀ ਮੋਟੀ ਕਹਿ ਸੁਣੀ ਹੋਈ ਆ, ਉਹ ਬੰਦੇ ਨੇ ਦਿਲ ਦੇ ਵਿੱਚ ਪਾ ਲਈ ਗੱਲ, ਬਸ ਇਸੇ ਕਰਕੇ ਹਾਈਪਰ ਹੋ ਕੇ ਥੋੜਾ ਜਿਹਾ ਸਾਈਕੀ ਟਾਈਪ ਵੀ ਮੈਂ ਸੁਣਿਆ ਪਿੰਡ ਵਾਲਿਆਂ ਤੋਂ, ਕਹਿੰਦੇ ਥੋੜਾ ਜਿਹਾ ਹੈਗਾ, ਉਸ ਕਰਕੇ ਹੀ ਬਸ ਚਲਾਤੀ ਹੈ। ਬੰਦੇ ਵੈਸੇ ਵਧੀਆ ਪਰਿਵਾਰ ਆ, ਐਡਾ ਕੋਈ ਗੱਲ ਨਹੀਂ ਸੀਗੀ, ਪਰ ਅੱਜ ਕੱਲ੍ਹ ਨਾ ਸਹਿਣਸ਼ੀਲਤਾ ਦੀ ਕਮੀ ਆ ਲੋਕਾਂ ਦੇ ਵਿੱਚ। ਕੋਈ ਨਿੱਕੀਆਂ ਮੋਟੀਆਂ ਗੱਲਾਂ ਪਿੰਡ ਦੇ ਵਿੱਚ ਹੁੰਦੀਆਂ ਰਹਿੰਦੀਆਂ, ਕੋਈ ਐਡਾ ਗੱਲ ਨਹੀਂਗਾ, ਜੇ ਘਰ ਦੇ ਵਿੱਚ ਵੀ ਆਪਾਂ ਚੱਲ ਜਾਂਦੇ ਆ, ਪਰ ਕਮੀ ਸਹਿਣਸ਼ੀਲਤਾ ਦੀ ਹੈ ਜੀ, ਕੋਈ ਹੋਰ ਕਮੀ ਨਹੀਂ ਗੀ, ਐਡਾ ਕੋਈ ਡਿਸਪਿਊਟ ਨਹੀਂ ਸੀ।
ਜਿਹੜੀ ਕਾਨੂੰਨ ਵਿਵਸਥਾ ਦੀ ਗੱਲ ਕਰਾਂਗੇ ਪੰਜਾਬ ਦੀ, ਜੀ ਕਹਿੰਦੇ ਦਿਨੋਂ ਦਿਨ ਡਾਮਾਡੋਲ ਹੁੰਦੀ ਜਾ ਰਹੀ ਹੈ। ਕਿਤੇ ਸਰਪੰਚਾਂ ਦੇ ਗੋਲੀਆਂ ਪਹਿਲਾਂ ਵੀ ਵੱਜੀਆਂ, ਸਰਪੰਚ ਨੇ, ਤੁਸੀਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਉਹਨੇ ਇੱਕ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਆ ਸ਼ਾਇਦ, ਉਹਨਾਂ ਦੀ ਵੀ ਗੋਲੀ ਵੱਜੀ ਹੈ। ਕਿਵੇਂ ਵੇਖੋ ਕਾਨੂੰਨ ਵਿਵਸਥਾ ਨੂੰ, ਕਿਵੇਂ ਵੇਖੋ?
ਕਾਨੂੰਨ ਵਿਵਸਥਾ ਨਹੀਂ ਜੀ, ਇਹ 'ਚ ਤਾਂ ਮੈਂਟਲੀ ਪ੍ਰੋਬਲਮ ਆ, ਕਾਨੂੰਨ ਵਿਵਸਥਾ ਦੀ ਗੱਲ ਨਹੀਂ। ਵੇਖੋ, ਕਾਨੂੰਨ ਨੇ ਆਪਦਾ ਕੰਮ ਕਰਨਾ, ਜੇ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਇਨਸੀਡੈਂਟ ਹੁੰਦਾ ਤਾਂ ਉਹ ਫੜ ਕੇ ਅੰਦਰ ਕਰਤੇ। ਜੇ ਬੰਦਾ ਹੁਣ ਜਿਹਨੂੰ ਇਹ ਨਹੀਂ ਪਤਾ ਕਿ ਮੇਰੇ ਇਸ ਕੰਮ ਕਰਨ ਨਾਲ ਪਰਿਵਾਰ ਦਾ ਸਾਡੇ ਦਾ ਹਾਲ ਬੁਰਾ ਹੋ ਜਾਊਗਾ, ਹਰਾਸਮੈਂਟ ਹੋਊਗੀ, ਦੋ ਪਰਿਵਾਰ ਉੱਜੜ ਜਾਣੇ ਆ, ਜਿਹੜਾ ਬੰਦਾ ਇਹ ਨਹੀਂ ਸੋਚ ਸਕਦਾ ਤਾਂ ਉਹ 'ਚ ਕਾਨੂੰਨ ਵਿਵਸਥਾ ਕੀ ਕਰੂਗੀ? ਤੁਸੀਂ ਇੱਕ ਗੱਲ ਮੰਨਦੇ ਹੋ ਨਾ ਮੇਰੀ ਗੱਲ? ਉਹ ਕਾਨੂੰਨ ਨੇ ਤਾਂ ਆਪਦਾ ਕੰਮ ਕਰ ਦੇਣਾ ਜੀ, ਜੋ ਦੋਸ਼ੀ ਹੋਊਗਾ ਫੜ ਕੇ ਅੰਦਰ ਤੁੰਨ ਦੇਣਾ। ਜਿਹੜੇ ਬੰਦੇ ਦੀ ਮੈਂਟਲੀ ਪ੍ਰਿਪੇਅਰ ਨਹੀਂਗਾ ਕਿ ਮੇਰੀ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਰੁਲ ਜਾਣੀ ਆ, ਮੇਰਾ ਪਰਿਵਾਰ ਰੁਲ ਜਾਣਾ, ਗੋਲੀ ਚਲਾਉਣ ਲੱਗਾ ਜਿਹੜਾ ਬੰਦਾ ਇਹ ਨਹੀਂ ਸੋਚ ਸਕਦਾ, ਉਹਦਾ ਆਪਾਂ ਕੀ ਕਰ ਲਾਂਗੇ?
ਜੀ ਜੀ
ਤੁਸੀਂ ਮੈਨੂੰ ਇੱਕ ਗੱਲ ਦਾ ਇਹੀ ਦੱਸ ਦਿਓ ਨਾ। ਮਤਲਬ ਇਦਾਂ ਹੀ ਆ ਜੀ, ਲੋਕਾਂ ਦੇ ਵਿੱਚ ਨਾ ਸਹਿਣਸ਼ੀਲਤਾ ਦੀ ਕਮੀ ਆ। ਮੈਂ ਤਾਂ ਲੋਕਾਂ ਨੂੰ ਅਪੀਲ ਇਹ ਕਰਦਾ, ਕਾਨੂੰਨ ਵੇਖੋ, ਸਾਡੇ ਐਸਐਸਪੀ ਸਾਹਿਬ ਤੀਜੇ ਦਿਨ ਪੀਸੀ ਕਰਦੇ ਆ, ਸਾਡੇ ਹੋਰ ਅਧਿਕਾਰੀ ਲੱਗੇ ਪਏ, ਲੋਕਾਂ ਨੂੰ ਇਹੀ ਸਮਝਾਉਣ ਲੱਗੇ ਪਏ ਆ ਕਿ ਯਾਰ ਦਾਇਰੇ 'ਚ ਰਹੋ, ਕੋਈ ਉਹ ਆਪਦੇ ਕਾਨੂੰਨ ਨੂੰ ਹੱਥ 'ਚ ਨਾ ਲਓ। ਗੈਂਗਸਟਰ ਕੋਈ ਬਣ ਜਾਂਦਾ, ਕੋਈ ਨਸ਼ੇ ਦੀ ਡੋਜ਼ ਦੇ ਵਿੱਚ ਕੁਝ ਕਰ ਜਾਂਦਾ, ਇਹ ਤਾਂ ਆਪਣੀ ਮੈਂਟਲੀ ਪ੍ਰੋਬਲਮ ਹੈ। ਇਹ ਹੁਣ ਲੋਕਾਂ ਨੂੰ ਭੱਜ ਦੌੜ ਦੀ ਜ਼ਿੰਦਗੀ 'ਚੋਂ ਥੋੜ੍ਹਾ ਜਿਹਾ ਠਹਿਰਾਓ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਵੇਖੋ, ਆਪੇ ਕਾਨੂੰਨ ਸਹੀ ਹੋ ਜਾਣਾ। ਨਜ਼ਰੀਆ ਹੁੰਦਾ ਬੰਦੇ ਦਾ, ਜੇ ਇਹਨੂੰ ਇੱਕ ਨਜ਼ਰ ਨਾਲ ਦੇਖੋਗੇ ਜੰਨਤ ਆ, ਦੂਜੀ ਨਜ਼ਰ ਨਾਲ ਦੇਖ ਲਓਗੇ ਤਾਂ ਹਾਲਾਤ ਉਹੋ ਜਿਹੇ ਹੀ ਆ ਫਿਰ, ਹਨਾ?
ਜੀ ਜੀ
ਮਤਲਬ ਇਹ ਤੁਹਾਡਾ ਨਜ਼ਰੀਆ ਕੰਮ ਕਰਦਾ ਜੇ ਇਹਨੂੰ ਹੁਣ।
ਦੋਸ਼ੀ ਦੀ ਗ੍ਰਿਫਤਾਰੀ ਹੋ ਗਈ ਇਹਦੇ ਵਿੱਚ?
ਹਾਂਜੀ, ਨਾਲ ਦੀ ਨਾਲ ਸਭ ਪਕੜੇ ਗਏ ਤੇ ਬਾਕੀ ਜੋ ਵੀ ਇਹਦਾ ਕਾਰਨ ਹੈਗਾ ਉਹਦੇ ਤੇ ਫਿਰ ਸਖਤੀ ਨਾਲ ਹੀ ਪੇਸ਼ ਆਵਾਂਗੇ।
ਉਹਦੀ ਹੋ ਗਈ ਹੈ।
ਜੀ। ਜਿਹੜੇ ਸਰਪੰਚ ਸਾਹਿਬ ਦੇ ਗੋਲੀ ਲੱਗੀ ਹੈ, ਉਹਦੀ ਉਮਰ ਕਿੰਨੀ ਕੁ ਹੈ?
ਨੀਅਰ ਅਬਾਊਟ 56, 58 57 ਸਾਲ ਦੇ ਹੈਗੇ ਹੁਣ।
ਤੇ ਜਿਨ੍ਹਾਂ ਵੱਲੋਂ ਮਾਰੀ ਗਈ ਹੈ, ਉਹਨਾਂ ਦੀ ਉਮਰ?
ਬਸ ਇੱਥੇ ਕੀ ਉਹ ਆ 60 ਸਾਲ ਦੇ ਹਾਨੋ ਹਾਣੀ ਜਿਹੀ ਆ ਬਸ। ਹਾਂਜੀ ਹਾਂਜੀ।
ਹਾਣੋ ਹਾਣੀ ਹੈ। ਕੋਈ ਪਹਿਲਾਂ ਕੋਈ ਕਈ ਵਾਰ ਜ਼ਮੀਨ ਨੂੰ ਲੈ ਕੇ ਵੀ ਜਿਹੜੇ ਪਿੰਡਾਂ ਦੇ ਵਿੱਚ ਵਿਵਾਦ ਹੁੰਦੇ ਜਾਂ ਜਗ੍ਹਾ ਨੂੰ ਲੈ ਕੇ ਵਿਵਾਦ ਹੁੰਦੇ ਆ ਜਾਂ ਕਿਸੇ ਗੱਲ ਨੂੰ ਤੂੰ ਤੂੰ ਮੈਂ ਪਹਿਲਾਂ ਹੋਈ ਹੋਣੀ ਹੈ।
ਨਹੀਂ ਜੀ ਨਹੀਂ, ਕੋਈ ਮੈਂ ਤੁਹਾਨੂੰ ਦੱਸੀ ਜਾਣਾ,
ਵੇਖੋ, ਆਮ ਗੋਲੀ ਤਾਂ ਆਪਾਂ ਕਹਿੰਦੇ ਨੇ ਕਿਸੇ ਦੇ ਬੰਦਾ ਕੋਈ ਨਹੀਂ ਮਾਰ ਸਕਦਾ।
ਮੈਂ ਤੁਹਾਨੂੰ ਦੱਸੀ ਜਾਣਾ, ਪਿੰਡ ਲੈਵਲ ਦਾ ਕਿਸੇ ਕੰਮ ਦਾ ਕੋਈ ਲਾਈਟਾਂ ਲੂਟਾਂ ਦਾ ਇਸ਼ੂ ਸੀਗਾ, ਉਹਦੇ ਕਰਕੇ ਹੀ ਕੋਈ ਗੱਲ ਇਹਨਾਂ ਨੇ ਕਿਹਾ ਕਿ ਸਾਰੇ ਪਾਸੇ ਲਵਾ ਦਿਓ ਜਾਂ ਕੋਈ ਉਹ ਕਹਿੰਦਾ ਮੈਂ ਇੱਧਰ ਹੀ ਲਵਾਊਂ। ਕੋਈ ਇਹ ਨਿੱਕੀ ਮੋਟੀ ਗੱਲ ਸੀਗੀ ਯਾਰ, ਕੋਈ ਪਿੰਡ ਦੇ ਵਿਕਾਸ ਨੂੰ ਲੈ ਕੇ ਸੀਗੀ, ਕੋਈ ਮੈਟਰ ਹੀ ਨਹੀਂ। ਵੇਖੋ, ਪਿੰਡ ਦਾ ਸਰਪੰਚ ਜੇ ਆਪਦੀ ਮਰਜ਼ੀ ਨਾਲ ਪਿੰਡ ਦਾ ਕੰਮ ਨਾ ਕਰਾਊਗਾ, ਜੇ ਕੋਈ ਲੋਕ ਗੋਲੀਆਂ ਤੇ ਉਤਰੇ ਆਉਣਗੇ ਜਾਂ ਫਿਰ ਚੱਲੂ ਕਿਵੇਂ ਸਿਸਟਮ?
ਹੂੰ ਹੂੰ
ਸਮਝੋ ਮੇਰੀ ਗੱਲ। ਇਹ ਚੀਜ਼ਾਂ ਨੂੰ ਆਪਾਂ ਨੂੰ ਲੋਕਾਂ ਨੂੰ ਸਮਝਾਉਣਾ ਪੈਣਾ। ਮੈਂ ਇੱਕ ਤੁਹਾਨੂੰ ਵੀ ਬੇਨਤੀ ਕਰਦਾ, ਮੇਰੇ ਭਰਾ ਹੋ ਤੁਸੀਂ ਸਾਰੇ, ਇਹਨੂੰ ਚੀਜ਼ ਨੂੰ ਇੱਕ ਚੰਗਾ ਮੈਸੇਜ ਦੇ ਕੇ ਕਨਵਰਟ ਕਰਿਓ ਕਿ ਯਾਰ ਤੁਸੀਂ ਭਰਾ ਹੋ, ਪਿੰਡਾਂ ਦੇ ਵਿੱਚ ਗੋਲੀਆਂ ਨਾ ਚਲਾਓ, ਹਨਾ?
ਜੀ ਜੀ ਹੂੰ ਹੂੰ
ਇੱਕ ਦੂਜੇ ਨੂੰ ਵੇਖੋ ਜਾਨ ਲੈ ਕੇ ਪਰਿਵਾਰ ਰੋਲਨੇ ਆ, ਜੇ ਇਹਨਾਂ ਨੂੰ ਕੁਝ ਹੋ ਜਾਂਦਾ ਇਹਨਾਂ ਦਾ ਵੀ ਰੋਲਣਾ ਸੀ, ਉਹਨਾਂ ਦਾ ਤਾਂ ਰੁਲਣਾ ਹੀ ਰੁਲਣਾ, ਅੰਦਰ ਤਾਂ ਜਾਣਾ ਹੀ ਜਾਣਾ।
ਹੂੰ ਜੀ ਜੀ
ਮਤਲਬ ਇਹ ਚੀਜ਼ਾਂ ਨਾ ਕਰੀਏ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ। ਇਹਦੇ ਵਿੱਚ ਵੇਖੋ ਪ੍ਰਸ਼ਾਸਨ ਨਹੀਂ ਕੁਝ ਕਰ ਸਕਦਾ।
ਜੀ
ਹੁਣ ਤੁਹਾਨੂੰ ਅਸਲਾ ਲਾਇਸੈਂਸ ਤੁਹਾਡਾ ਹੱਕ ਆ, ਤੁਸੀਂ ਬਣਵਾ ਸਕਦੇ ਹੋ, ਹਨਾ? ਜੇ ਤੁਸੀਂ ਉਹਦੀ ਦੁਰਵਰਤੋਂ ਕਰੋਗੇ, ਪ੍ਰਸ਼ਾਸਨ ਇਹ 'ਚ ਕੀ ਕਰੂਗਾ?
ਜੀ ਜੀ
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਜਾਂ ਸਰਕਾਰ ਇਹ 'ਚ ਕੀ ਕਰੂ?
ਜੀ ਜੀ।
ਅਸੀਂ ਇਹ 'ਚ ਨਹੀਂ ਕੁਝ ਕਰ ਸਕਦੇ।
ਸਰਕਾਰਾਂ ਦੇ ਵੇਖੋ ਕਹਿੰਦੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਚਾਹੇ ਉਹ ਅਕਾਲੀ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਜਿਹੜਾ ਪਿੰਡ ਦਾ ਮੋਢੀ ਹੁੰਦਾ, ਉਹਦੇ ਤੇ ਸਾਨੂੰ ਐਲੀਗੇਸ਼ਨ ਲੱਗਣੇ ਵੀ ਤੂੰ ਇੱਕ ਸਰਪੰਚ ਬਣੇ ਸੀ, ਵਿਕਾਸ ਨਹੀਂ ਕਰਾ ਸਕਿਆ।
ਪਿੰਡ
ਜੇ ਉਹ ਵਿਕਾਸ ਕਰਾਉਂਦਾ ਤਾਂ ਕਿਤੇ ਨਾ ਕਿਤੇ ਉਹਦੇ ਅੜਕਣ ਲੱਗ ਹੀ ਜਾਂਦੇ ਵਿੱਚ।
ਬਈ ਇਹੀ ਚੀਜ਼ ਆ। ਮੈਂ ਦੂਜੀਆਂ ਪਾਰਟੀਆਂ ਨੂੰ ਵੀ, ਸਾਰੇ ਲੋਕਾਂ ਨੂੰ ਵੀ ਇਹੀ ਕਰਦਾ ਕਿ ਧਿਰ ਨਾ ਬਣਿਆ ਕਰੋ ਯਾਰ, ਜਿਹਨੂੰ ਲੋਕਾਂ ਨੇ ਚੁਣ ਲਿਆ ਉਹਦਾ ਸਹਿਯੋਗ ਦਿਆ ਕਰੋ, ਪਿੰਡ ਦੇ ਲੋਕਾਂ ਦਾ ਜਾਂ ਪਿੰਡ ਦੇ ਵਿਕਾਸ ਲਈ ਯੋਗਦਾਨ ਦਿਆ ਕਰੋ। 5 ਸਾਲ ਦਾ ਵੇਖੋ ਹੁਣ ਤੁਸੀਂ ਐਂ ਹੁਣ ਗੋਲੀਆਂ ਮਾਰ ਕੇ ਥੋੜ੍ਹਾ ਲਾਹ ਲਓਗੇ, ਹੈਂ?
ਹੂੰ ਹੂੰ
ਤੁਸੀਂ ਉਹਦਾ ਸਾਥ ਦਿਆ ਕਰੋ।
ਹੂੰ
ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਹਮੇਸ਼ਾ ਜੇ ਕੋਈ ਪਿੰਡ ਦਾ ਮੋਹਤਬਾਰ ਚੁਣਿਆ ਗਿਆ ਜਾਂ ਕੋਈ ਸਰਕਾਰ ਚੁਣੀ ਗਈ ਹੈ, ਉਹਨਾਂ ਦਾ ਸਾਥ ਦਿਓ। ਹੁਣ ਚਿੱਟਾ ਬੰਦ ਕਰਨ 'ਚ ਮੈਂ ਇਹੀ ਕਹਿੰਦਾ, ਪ੍ਰੋਪੋਗੈਂਡਾ ਨਾ ਕਰੋ, ਤੁਸੀਂ ਸਾਡਾ ਸਾਥ ਦਿਓ ਯਾਰ, ਅਸੀਂ ਵੀ ਤੁਹਾਡੇ ਵਾਂਗੂ ਪੀੜਤ ਹਾਂ, ਸਾਨੂੰ ਵੀ ਦੁੱਖ ਹੁੰਦਾ ਸਾਡੇ ਬੱਚੇ ਪੁੱਠੇ ਪਾਸੇ ਆ।
ਹੂੰ ਹੂੰ ਹੂੰ
ਇਹੀ ਬੇਨਤੀਆਂ ਕਰਦੇ ਹਾਂ ਯਾਰ। ਵੇਖੋ, ਇਹ ਤਾਂ ਹੁਣ ਸਮਝਣਾ ਲੋਕਾਂ ਨੇ ਕਿ ਵੀ ਪੰਜਾਬ ਨੂੰ ਬਚਾਉਣਾ ਕਿ ਉਜਾੜਨਾ।
ਜੀ ਜੀ
ਅਸੀਂ ਤਾਂ ਇਸ ਚੀਜ਼ ਨੂੰ ਮੋਟਿਵ ਹੀ ਸਾਡਾ ਇਹ ਆ ਕਿ ਅਸੀਂ ਇਹਨੂੰ ਵੇਖੋ, ਹਰ ਚੀਜ਼ ਦੇ ਵਿੱਚ ਲਾਂਭਿਆਂ ਦੀ ਚੀਜ਼ ਹੁੰਦੀ ਹੈ, ਅਸੀਂ ਤੁਹਾਡੇ ਨਾਲ ਸਹਿਮਤ ਵੀ ਹੋ ਜਾਂਦੇ ਕਈ ਵਾਰ, ਪਰ ਰੌਲਾ ਇਹ ਹੈ ਕਿ ਉਹਨੂੰ ਆਪਾਂ ਸਹੀ ਕਿਵੇਂ ਕਰਨਾ।
ਹੂੰ ਹੂੰ ਹੂੰ
ਜਦੋਂ ਆਪਾਂ ਇੱਧਰ ਦਿਮਾਗ ਲਾਉਣ ਲੱਗ ਪਏ, ਸਾਡਾ ਪੰਜਾਬ ਸੁਧਰ ਜੂ, ਸਭ ਕੁਝ ਸੁਧਰ ਜਾਣਾ।
ਜੀ ਜੀ। ਇਹ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ, ਉਹ ਕਿਹੜੀ ਪਾਰਟੀ ਨਾਲ ਰਿਲੇਟਡ ਹੈ?
ਬਸ ਇਹੀ। ਮੈਂ ਵੇਖੋ ਪਿੰਡ 'ਚ ਪੋਲੀਟੀਕਲੀ ਚੀਜ਼ ਮੈਂ ਤਾਂ ਪਹਿਲੀ ਗੱਲ ਪੁੱਛਿਆ ਵੀ ਨਹੀਂ, ਨਾ ਮੈਨੂੰ ਪਤਾ, ਪਰ ਇਹ ਆ ਕਿ ਯਾਰ ਦੋਸਤ ਨੇ ਸਾਰੇ ਵਧੀਆ ਨੇ, ਹਨਾ? ਹੁਣ ਸੋਢੀ ਸਾਹਿਬ ਆ, ਮੈਂ ਤਾਂ ਇਹਨਾਂ ਨੂੰ ਵੀ ਪਾਰਟੀ ਨਹੀਂ ਪੁੱਛਿਆ ਕਿਤੇ। ਜਿੱਥੇ ਚੰਗੇ ਕੰਮ ਕਰਦੇ ਆ ਸਾਡਾ ਸਹਿਯੋਗ ਦਿੰਦੇ, ਸਮਾਜ ਸੇਵੀ ਬੰਦਾ ਯਾਰ, ਪਿੰਡ ਦੇ ਵਿੱਚ ਧੀਆਂ ਭੈਣਾਂ ਗਰੀਬਾਂ ਦੇ ਬੱਚਿਆਂ ਦੇ ਵਿਆਹਾਂ ਦੇ ਵਿੱਚ ਪੂਰਾ ਯੋਗਦਾਨ ਪਾਉਂਦੇ ਆ, ਪਿੰਡਾਂ ਦੇ ਵਿੱਚ ਖੇਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਇਹਨਾਂ ਦਾ ਪੂਰਾ, ਤੁਸੀਂ ਪਿੰਡ ਤੋਂ ਪਤਾ ਕਰਕੇ ਵੇਖ ਲਓ, ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਰੱਬ ਦੀ ਕਿਰਪਾ, ਇਹਨਾਂ ਦਾ ਵਧੀਆ ਪਰਿਵਾਰ ਆ, ਸੁੱਖ ਮਤਲਬ ਸਰਮਾਏਦਾਰ ਵਧੀਆ ਫੈਮਿਲੀ ਆ, ਲੋਕਾਂ ਦੇ ਵਿੱਚ ਦੁੱਖ ਦਰਦ ਦੇ ਕੰਮ ਆਉਂਦੇ ਆ, ਹਰ ਇੱਕ ਨੂੰ ਸਹਿਯੋਗ ਕਰਦੇ ਆ, ਹਰ ਹਰ ਤਰ੍ਹਾਂ ਦਾ ਸਹਿਯੋਗ।
ਜਦੋਂ ਇਹ ਘਟਨਾ ਵਾਪਰਦੀ ਹੈ, ਘਟਨਾ ਦੇ ਕਿੰਨੇ ਕੁ ਚਿਰ ਬਾਅਦ ਜਿਹੜੇ ਐਮਐਲਏ ਇੱਥੋਂ ਦੇ ਪਹੁੰਚ ਜਾਂਦੇ ਤੁਹਾਡੇ ਨਾਲ?
ਅਸੀਂ ਆ ਗਏ ਸੀ ਕਿ ਸਵੇਰ ਦੇ ਆਏ ਵੇਂ ਹਾਂ, ਵਾਰੀ ਵਾਰੀ ਜਿਵੇਂ ਜਿਵੇਂ ਪਤਾ ਚੱਲੀ ਜਾਂਦਾ ਉਵੇਂ ਉਵੇਂ ਆਈ ਜਾਂਦੇ। ਸਾਰੇ ਲੀਡਰ ਇੱਥੇ ਆਏ ਪਹੁੰਚ ਗਏ, ਸੇਖੋ ਸਾਹਿਬ ਵੀ ਆ ਗਏ, ਸਾਡੇ ਚੇਅਰਮੈਨ ਸਾਹਿਬ ਵੀ ਆ ਗਏ ਸਾਰੇ। ਮੈਂ ਵੀ ਪਹੁੰਚਿਆ ਹੋਇਆ, ਮੈਂ ਖੜਾ ਸਵੇਰ ਦਾ ਇੱਥੇ ਹੀ ਹਾਂ। ਹਾਂਜੀ।
ਕੀ ਕੀ ਕਹਿ ਰਹੀ ਹੈ ਜਿਹੜੀ ਟੀਮ ਹੈ ਡਾਕਟਰਾਂ ਦੀ, ਹੁਣ ਕੀ ਕਹਿ ਰਹੀ ਹੈ ਵੀ ਜਿਹੜੀ ਉਹ?
ਫਰਜ਼ ਬਣਦਾ ਸਾਡਾ ਬੰਦਾ। ਵੇਖੋ, ਆਪਰੇਟ ਚੱਲ ਰਿਹਾ, ਡਾਕਟਰਾਂ ਨੇ ਦਇਆ ਨਾਲ, ਰੱਬ ਦੀ ਦਇਆ ਨਾਲ ਚੰਗਾ ਹੀ ਹੋਊਗਾ, ਕੋਈ ਗੱਲ ਨਹੀਂ।
ਠੀਕ ਹੈ ਫਿਲਹਾਲ ਜੀ, ਧੰਨਵਾਦ।
ਠੀਕ ਹੈ ਜੀ, thank you.
ਜਿਹਦੇ ਤੇ ਰੌਲਾ ਪਿਆ ਤੇ ਬਾਹਰ ਸੱਦਿਆ ਉਹਨਾਂ ਨੇ, ਖਾਨੀ ਕਿਵੇਂ, ਤੇ ਇਹ ਇੱਥੇ ਖੜਾ ਹੈ।
ਹਾਂਜੀ।
ਤੇ ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਫਾਇਰ ਹੋਣ ਲੱਗੇ ਤੇ ਉਹਨੂੰ ਫੜੀ ਆਉਂਦੀ। ਮੈਂ ਉਹ ਸਾਹਮਣੇ ਮੰਜਾ ਡੱਠਾ, ਉੱਥੇ ਬੈਠੀ ਆ।
ਅੱਛਾ ਜੀ।
ਮੈਨੂੰ ਤਾਂ ਫਿਰ ਪਤਾ ਨਹੀਂ, ਉਹਨੂੰ ਗੱਡੀ 'ਚ ਪਾ ਲਿਆ ਉਹਨਾਂ ਨੇ। ਮੈਂ ਇੱਥੇ ਰੌਲਾ ਪਾਤਾ, ਘਰਾਂ ਦੇ ਆ ਕੇ ਬਸ ਸ਼ਹਿਰ ਲੈ ਗਏ। ਮੈਂ ਤਾਂ ਇਹ ਕੁਛ ਵੇਖਿਆ।
ਤੁਹਾਡਾ ਕੀ ਨਾਮ ਮਾਤਾ ਜੀ?
ਬਲਦੇਵ ਕੌਰ।
ਗੱਡੀ 'ਚ ਕਿੰਨਾਂ ਨੇ ਪਾਇਆ, ਉਹਨਾਂ ਨੇ ਜੀ?
ਨਹੀਂ ਜੀ, ਡਰਾਈਵਰ ਸਾਡਾ।
ਅੱਛਾ, ਤੁਹਾਡੇ ਡਰਾਈਵਰ ਨੇ।
ਹਾਂ, ਉਹ ਇਕੱਲਾ ਸੀਗਾ। ਇਹ ਜੇ 10 ਕੁ ਦਾ ਟਾਈਮ ਹੋਊ ਤਾਂ ਪੂਰਾ ਤਾਂ ਵੇਖਿਆ ਨਹੀਂ ਟਾਈਮ।
ਅੱਛਾ ਜੀ, ਕੋਈ ਪਹਿਲਾਂ ਕੋਈ ਗੱਲਬਾਤ ਹੋਈ ਸੀ, ਕੋਈ ਬੋਲ ਬਾਲ?
ਨਹੀਂ ਜੀ, ਸਾਨੂੰ ਕਿਸੇ ਨੇ ਦੱਸਿਆ ਨਾ ਸੁਣਿਆ ਵੀ ਪਹਿਲਾਂ ਹੋਈ ਆ ਜਾਂ ਨਹੀਂ ਹੋਈ। ਮੈਂ ਤਾਂ ਨਵਾਂ ਚਾਂਸ ਅੱਜ ਸੁਣਿਆ, ਪਹਿਲੇ ਦਿਨ ਮੈਂ ਗੁਰਦੁਆਰੇ ਖੜੀ ਹਾਂ।
ਮੌਜੂਦਾ ਸਰਪੰਚ ਹੈ ਜੀ ਉਹ?
ਹਾਂਜੀ, ਹਾਂ, ਸਰਪੰਚ ਆ ਉਹ।
ਹੁਣੀ ਬਣੇ ਆ ਜੀ।
ਹੁਣੀ ਬਣੇ।
ਤੁਸੀਂ ਘਰ ਵਾਈਫ ਹੋ ਜੀ ਉਹਨਾਂ ਦੀ?
ਹਾਂਜੀ, ਹਾਂਜੀ।
ਤੁਹਾਨੂੰ ਇੱਕ ਕੋਈ ਪਤਾ ਹੀ ਘਟਨਾ ਬਾਰੇ, ਕੋਈ ਕੀ ਪਹਿਲਾਂ ਗੱਲਬਾਤ ਹੋਈ ਹੈ?
ਕੋਈ ਨਹੀਂ ਹੋਈ ਜੀ। ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਫੈਰ ਸੁਣੀ, ਅੰਦਰ ਸੀ ਅਸੀਂ ਤੇ ਭੱਜ ਕੇ ਬਾਹਰ ਆਏ ਅਸੀਂ ਤੇ ਉਦੋਂ ਬਸ ਇਹਨਾਂ ਦੇ ਗੋਲੀ ਲੱਗ ਗਈ, ਭੱਜੇ ਆਉਂਦੇ ਸਾਰੇ ਪਿੱਛੇ ਵੀ ਗੋਲੀ ਵੱਜ ਗਈ, ਗੋਲੀ ਵੱਜ ਗਈ।
ਜੀ। ਕਿੰਨੀਆਂ ਗੋਲੀਆਂ ਚੱਲੀਆਂ ਜੀ?
ਚਾਰ ਚੱਲੀਆਂ ਜੀ।
ਚਾਰ ਚੱਲੀਆਂ ਨੇ।
ਹਾਂਜੀ, ਚਾਰ ਚੱਲੀਆਂ।
ਸਰਪੰਚ ਸਾਹਿਬ ਦੇ ਇੱਕ ਗੋਲੀ ਲੱਗੀ ਹੈ?
ਹਾਂਜੀ, ਉਹਨਾਂ ਦੇ ਇੱਕ ਲੱਗੀ। ਸਾਨੂੰ ਇਹ ਨਹੀਂ ਪਤਾ ਇੱਕ ਲੱਗੀ, ਦੋ ਲੱਗੀ ਆ। ਘਰਾਂ ਦੇ ਆ ਗਏ ਸਾਰੇ, ਫਟਾਫਟ ਗੱਡੀ ਚ ਪਾ ਕੇ ਬਸ ਲੈ ਗਏ।
ਜੀ।
ਇਹ ਆਪਣੇ ਘਰਾਂ ਚੋਂ ਸੀ ਇਹ ਜਾਂ?
ਨਹੀਂ ਜੀ, ਇਹ ਪਿੰਡ ਚੋਂ ਆ ਸਾਨੂੰ।
ਪਿੰਡ ਚੋਂ ਆਪਣੇ?
ਹਾਂਜੀ, ਪਿੰਡ ਚੋਂ ਆ, ਪਰ ਲੈ ਕੇ ਜਿਹੜੇ ਗਏ ਉਹ ਚਾਚੇ ਦੇ ਬੇਟੇ, ਸਾਡੇ ਘਰਾਂ ਦੇ ਬੱਚੇ ਸੀਗੇ ਸਾਰੇ।
ਤੁਹਾਡਾ ਕੀ ਨਾਮ ਹੈ?
ਗੁਰਮੀਤ ਕੌਰ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਉਹਨਾਂ ਦੀ ਗੋਲੀ ਲੱਗ ਗਈ?
ਉਹਨਾਂ ਨੇ ਰੌਲਾ ਪਾਇਆ ਕਿ ਕਹਿੰਦੇ ਮੇਰੇ ਗੋਲੀ ਲੱਗ ਗਈ, ਛੇਤੀ ਮੈਨੂੰ ਲੈ ਜਾਓ ਜਲਦੀ, ਮੈਨੂੰ ਦਿਖਾਉਣ ਲੱਗ ਪਏ, ਬਲੱਡ ਨਿਕਲੀ ਆ ਰਿਹਾ ਸੀ।
ਜੀ।
ਹਾਂਜੀ, ਉਹਨਾਂ ਨੇ ਆਪਦਾ ਕਮੀਜ਼ ਚੱਕ ਕੇ ਕੁੜਤਾ ਦਿਖਾਇਆ।
ਕੋਈ ਰੰਜਿਸ਼ ਸੀ ਤੁਹਾਡੀ ਪੁਰਾਣੀ ਜੀ?
ਕੁਛ ਨਹੀਂ ਜੀ, ਸਾਡੀ ਤਾਂ ਕੁਛ ਕੋਈ ਰੰਜਿਸ਼ ਨਹੀਂ।
ਕਿੱਥੇ ਖੜੇ ਸੀ ਜਦੋਂ ਗੋਲੀ ਵੱਜੀ ਇਹਦੇ?
ਗੁਰਦੁਆਰੇ ਬੁਲਾਇਆ ਜੀ ਉਹਨਾਂ ਨੇ, ਕਿਸੇ ਨੇ ਬੁਲਾਇਆ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਸ਼ਹਿਰ ਜਾ ਰਹੇ ਸੀਗੇ।
ਹਾਂਜੀ।
ਡਰਾਈਵਰ ਨੇ ਗੱਡੀ ਸਟਾਰਟ ਕੀਤੀ ਹੈ ਤੇ ਕਿਸੇ ਨੇ ਬੁਲਾਇਆ ਗੁਰਦੁਆਰੇ ਸਾਹਿਬ ਦੇ ਵਿੱਚ, ਉੱਥੇ ਗੋਲੀਆਂ ਚਲਾਈਆਂ।
ਕਿਹੜੀ ਪਾਰਟੀ ਦੇ ਸਰਪੰਚ ਹੈ?
ਅਸੀਂ ਆਮ ਪਾਰਟੀ ਦੇ।
ਆਮ ਪਾਰਟੀ ਦੇ।
ਹਾਂਜੀ।
ਤੇ ਜਿਨ੍ਹਾਂ ਨੇ ਗੋਲੀ ਮਾਰੀ ਹੈ ਉਹ ਕਿਹੜੀ ਪਾਰਟੀ ਦੇ?
ਉਹਨਾਂ ਦਾ ਨਹੀਂ ਮੈਨੂੰ ਪਤਾ ਜੀ ਕਿਹੜੀ ਦੇ ਉਹ।
ਜੀ।
ਹਾਂਜੀ।
ਹੁਣ ਹਾਲਤ ਕਿੱਦਾਂ ਦੀ ਹੈ, ਕੋਈ ਗੱਲਬਾਤ ਹੋਈ ਹਸਪਤਾਲ ਚੋਂ ਜੀ?
ਉਹਨਾਂ ਨਾਲ ਨਹੀਂ ਹੋਈ ਜੀ, ਇਹ ਤਾਂ ਕੋਈ ਸਰਜਰੀ ਹੋਈ ਹੁਣ ਉਹਨਾਂ ਦੀ।
ਠੀਕ ਹੈ ਜੀ।
ਹਾਂਜੀ।
ਇਹ ਜਿਹੜਾ ਰਿਵਾਲਵਰ ਸੀ ਲਾਇਸੈਂਸੀ ਸੀ ਜਾਂ ਕਿਸ ਕਿਹੜਾ ਜੀ?
ਪਤਾ ਨਹੀਂ ਜੀ ਉਹਨਾਂ ਨੂੰ, ਨਹੀਂ ਜੀ, ਕੋਈ ਪਤਾ ਨਹੀਂ ਉਹਨਾਂ ਨੂੰ ਪਤਾ ਜੀ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ, ਕੋਈ ਆਇਆ ਹੋਊ ਕੋਈ ਮੁਲਾਜ਼ਮ, ਕੀ ਗੱਲਬਾਤ ਹੋਈ ਹੈ ਜੀ?
ਕੁਛ ਨਹੀਂ ਹੋਇਆ ਜੀ, ਸ਼ਾਮ ਤੱਕ ਜਾਵਾਂਗੇ, ਬੇਟੇ ਹੈਗੇ, ਬੱਚੇ ਹੈਗੇ ਉੱਥੇ।
ਜੀ।
ਹਾਂਜੀ।
ਹੁਣ ਤੁਹਾਨੂੰ ਫੋਨ ਵਗੈਰਾ ਆਇਆ ਹੋਊਗਾ ਵੀ ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਦੇ ਉੱਥੋਂ ਦੇ, ਠੀਕ ਆ ਹੁਣ?
ਠੀਕ ਆ, ਦੱਸਦੇ ਕਹਿੰਦੇ ਜਿਸ ਤਰ੍ਹਾਂ ਵੀ ਸਰਜਰੀ ਹੋਈ ਹੈ ਤੱਕ ਵੀ ਪਤਾ ਹੀ ਹੁੰਦਾ ਆਪਾਂ ਨੂੰ।
ਹਾਂਜੀ।
ਤੇ ਜਿਹੜਾ ਬੰਦਾ ਲੈ ਕੇ ਜਾਂਦਾ ਘਰੋਂ ਸੱਦ ਕੇ, ਉਹ ਬੰਦਾ ਕੌਣ ਸੀ ਜੀ?
ਪਤਾ ਨਹੀਂ ਜੀ, ਸਾਨੂੰ ਨਹੀਂ ਪਤਾ ਲੱਗਾ ਉਸ ਬੰਦੇ ਦਾ ਕੌਣ ਸੀ।
ਉਹ ਲੋਕਲ ਪਿੰਡ ਦਾ ਸੀ ਤੁਹਾਡੇ ਜਾਂ ਕਿਸ ਤਰ੍ਹਾਂ?
ਨਹੀਂ, ਸਾਨੂੰ ਪਤਾ ਹੀ ਨਹੀਂ ਜੀ ਕੌਣ ਸੀ।
ਤੁਹਾਡੇ ਕੈਮਰੇ ਵਿੱਚ ਤਾਂ ਆਇਆ ਹੋਊ ਜਦੋਂ ਘਰੇ ਬੁਲਾਉਣ ਆਉਂਦਾ ਬੰਦਾ।
ਅਸੀਂ ਅੰਦਰ ਸੀ, ਕਿਚਨ ਦੇ ਵਿੱਚ ਸੀ ਜੀ, ਮੈਂ ਤਾਂ ਕੰਮ ਕਰ ਰਹੀ ਸੀ, ਮੈਨੂੰ ਤਾਂ ਕੋਈ ਪਤਾ ਨਹੀਂ।
ਨਹੀਂ, ਉਦੋਂ ਬਾਅਦ ਆਪਾਂ ਕੈਮਰੇ ਦੀ ਸੀਡੀ ਕਢਾਈ ਹੋਣੀ।
ਕੋਈ ਚੈੱਕ ਕੀਤੇ ਕੈਮਰੇ ਜੀ?
ਨਹੀਂ, ਕੈਮਰਾ ਕੋਈ ਚੈੱਕ ਨਹੀਂ ਕੀਤਾ ਜੀ ਅਸੀਂ। ਇਹ ਤਾਂ ਵੈਸੇ ਘਬਰਾ ਗਏ ਜੀ ਵੀ ਕੀ ਹੋ ਗਿਆ ਸਾਡੇ ਨਾਲ, ਕੋਈ ਜਾਂਚ ਇੱਥੇ ਸਾਡੇ ਗੱਲ ਹੈ ਹੀ ਨਹੀਂ ਸੀ ਇਹੋ ਜਿਹੀ।
ਜੀ। ਹੂੰ। ਕੋਈ ਪਹਿਲਾਂ ਕੋਈ ਝਗੜਾ ਹੋਇਆ ਹੋਵੇ ਕੋਈ ਪਿਛਲੇ ਸਮੇਂ 'ਚ, ਕੋਈ ਇਦਾਂ ਦੀ ਕੋਈ ਗੱਲਬਾਤ ਪਿੰਡ 'ਚ?
ਨਹੀਂ, ਕੋਈ ਨਹੀਂ ਜੀ, ਕੋਈ ਪਤਾ ਨਹੀਂ।
ਕੋਈ ਪਤਾ ਨਹੀਂ ਤੁਹਾਨੂੰ ਕਿਉਂ ਹੋਇਆ, ਕੀ ਕਾਰਨ ਆ?
ਹਾਂਜੀ ਹਾਂਜੀ, ਕੋਈ ਪਤਾ ਨਹੀਂ ਸਾਨੂੰ।
ਜੀ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ।
ਪਿੰਡ ਚੋਂ ਵੀ ਨਹੀਂ ਕਿਸੇ ਗੱਲ ਤੋਂ ਕੋਈ ਪਤਾ ਲੱਗਾ ਜੀ, ਕੋਈ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਹੀਂ ਜੀ, ਕਾਸੇ ਦਾ ਨਹੀਂ ਪਤਾ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਦੋ ਬੇਟੇ ਆ ਜੀ।
ਜੀ।
ਹਾਂਜੀ, ਬਾਹਰ ਆ ਬੇਟੇ, ਵੱਡਾ ਬੇਟਾ ਚਲਿਆ ਗਿਆ, ਛੋਟਾ ਇੱਥੇ ਆ।
ਹਾਂਜੀ।
ਵਿਆਹ ਕੀਤਾ ਹੁਣ ਅਸੀਂ ਆ ਹੁਣੀ 9 ਮਾਰਚ ਦਾ ਵਿਆਹ ਸੀ ਬੇਟੇ ਦਾ।
ਜੀ।
ਹਾਂਜੀ।
ਇਲੈਕਸ਼ਨ ਪਹਿਲੀ ਵਾਰ ਹੀ ਲੜੇ ਸਰਪੰਚ ਸਾਹਿਬ ਜੀ, ਤੋਂ ਪਹਿਲਾਂ ਵੀ ਸਰਪੰਚ ਰਹੇ?
ਨਹੀਂ, ਪਹਿਲੀ ਵਾਰ ਹੀ ਲੜਿਆ ਜੀ।
ਪਹਿਲੀ ਵਾਰ ਰਹੇ ਆ।
ਹਾਂਜੀ, ਪਹਿਲੀ ਵਾਰੀ।
ਨਾਲੇ ਕਹਿੰਦੇ ਕੋਈ ਗ੍ਰਾਂਟ ਆਈ ਸੀ, ਉਸ ਨੂੰ ਲੈ ਕੇ ਕੋਈ ਬਹਿਸ ਹੋਇਆ ਕੋਈ ਸੁਣਨ ਚ ਆਇਆ ਸੀ?
ਨਹੀਂ ਨਹੀਂ ਜੀ, ਕੋਈ ਗ੍ਰਾਂਟ ਨਹੀਂ ਆਈ, ਗ੍ਰਾਂਟ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ ਜੀ।
ਜੀ।
ਉਹ ਬਾਈ ਨੂੰ ਪੁੱਛ ਲਓ।
ਘਟਨਾ ਦੀ ਖਬਰ ਸੁਣਦੇ ਤੁਹਾਡੇ ਇੱਥੋਂ ਦੇ ਹਲਕਾ ਐਮਐਲਏ ਆਏ ਆ ਇੱਥੇ ਤੁਹਾਡੇ ਕੋਲ ਪਹੁੰਚੇ ਕੋਈ?
ਉੱਥੇ ਪਹੁੰਚ ਗਏ ਆ ਜੀ, ਉੱਥੇ ਪਹੁੰਚ ਗਏ, ਉਹਨਾਂ ਕੋਲੇ ਪਹੁੰਚੇ ਆ ਜੀ।
ਉੱਥੇ ਪਹੁੰਚੇ?
ਹਾਂਜੀ, ਉੱਥੇ ਪਹੁੰਚ ਗਏ, ਉਸੇ ਟਾਈਮ ਹੀ ਪਹੁੰਚ ਗਏ ਉਹ।
ਅੱਛਾ ਅੱਛਾ।
ਹਾਂਜੀ।
ਕੌਣ ਐਮਐਲਏ ਤੁਹਾਡਾ ਜੀ?
ਗੁਰਦਿੱਤ ਸਿੰਘ।
ਗੁਰਦਿੱਤ ਸਿੰਘ ਸੇਖੋਂ ਜੀ ਉੱਥੇ ਪਹੁੰਚ ਗਏ ਜੀ।
ਹਾਂਜੀ। ਹਾਂਜੀ, ਉਹ ਪਹੁੰਚ ਗਏ।
ਤੁਹਾਡਾ ਕੀ ਨਾਮ ਹੈ ਜੀ?
ਰਾਜਵੀਰ ਸਿੰਘ ਜੀ।
ਸਰਪੰਚ ਸਾਹਿਬ, ਤੁਹਾਡੇ ਕੀ ਲੱਗਦੇ?
ਭੂਏ ਦੇ ਬੇਟੇ ਆ ਜੀ।
ਕੋਈ ਪਤਾ ਲੱਗਿਆ ਕੋਈ ਗੱਲਬਾਤ ਦਾ ਵੀਰੇ,
ਅੱਛਾ, ਕੀ ਗੱਲ?
ਨਹੀਂ, ਸਾਨੂੰ ਤਾਂ ਪਿੰਡੋਂ ਫੋਨ ਗਿਆ ਇੱਥੋਂ ਜੀ, ਭੂਏ ਦੇ ਬੇਟੇ ਦੇ ਗੋਲੀਆਂ ਮਾਰ ਗਏ ਆ, ਤੇ ਅਸੀਂ ਉਸ ਤੋਂ ਬਾਅਦ ਹੀ ਆਏ ਆ ਜੀ।
ਕਿਉਂ ਹੋਇਆ ਇਹ ਘਟਨਾ? ਜੀ, ਕੋਈ ਪਤਾ ਲੱਗਿਆ ਕਾਰਨ ਕੀ ਯਾਰ?
ਨਹੀਂ, ਸਾਨੂੰ ਕੋਈ ਕਾਰਨ ਦਾ ਨਹੀਂ ਪਤਾ ਜੀ।
ਕੋਈ ਪਿੰਡ ਚੋਂ ਪਤਾ ਲੱਗਿਆ ਹੋਵੇ, ਕੋਈ ਸੀਸੀਟੀਵੀ ਫੋਟੋ ਲਈ ਕੋਈ?
ਨਹੀਂ ਜੀ, ਨਹੀਂ, ਸਾਨੂੰ ਤਾਂ ਇੱਥੋਂ ਪਿੰਡੋਂ ਫੋਨ ਗਿਆ ਜੀ, ਭੂਏ ਦੇ ਬੇਟੇ ਤੇ ਗੋਲੀਆਂ ਲੱਗ ਗਈਆਂ, ਤੁਸੀਂ ਆ ਜਾਓ, ਤੇ ਅਸੀਂ
ਹੂੰ। ਹੁਣ ਹਾਲਤ ਕਿਸ ਤਰ੍ਹਾਂ ਦੀ ਦੱਸੀ ਜਾ ਰਹੀ ਹੈ, ਕੋਈ ਗੱਲਬਾਤ ਹੋਈ ਹੋਵੇਗੀ?
ਹੁਣ ਗਏ ਹੋਏ ਆ ਜੀ, ਸਰਜਰੀ ਹੋਈ ਆ ਉਹਨਾਂ ਦੀ।
ਹੂੰ, ਠੀਕ ਆ ਹੁਣ ਕੰਡੀਸ਼ਨ?
ਬਾਕੀ ਡਾਕਟਰਾਂ ਨਾਲ ਮਿਲਦੇ ਜਾ ਕੇ ਦੱਸਣਗੇ ਵੀ ਕੀ ਸਥਿਤੀ ਕਿੱਦਾਂ ਦੀ।
ਖਤਰੇ ਤੋਂ ਬਾਹਰ ਹੈ।
ਹੂੰ।
ਨਹੀਂ, ਉਹ ਡਾਕਟਰ ਸਾਹਿਬ ਦੱਸਣਗੇ ਕਿੱਦਾਂ, ਜਦੋਂ ਆਪਰੇਸ਼ਨ ਚੋਂ ਬਾਹਰ ਕੱਢਣਗੇ ਉਹਨੂੰ ਥੀਏਟਰ 'ਚ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਹੈ ਸਾਨੂੰ ਇਨਸਾਫ ਦਿੱਤਾ ਜਾਵੇ।
ਜੀ। ਓਕੇ ਜੀ।
ਨਹੀਂ, ਜਦੋਂ ਭੈਣ ਜੀ ਤੜਕੇ ਬੁਲਾ ਕੇ ਇੱਧਰ ਕਰੋ ਮੈਨੂੰ ਪੁੱਛ ਲਓ। ਜਦੋਂ ਤੜਕੇ ਜਿਹੜਾ ਬੰਦਾ ਤੁਹਾਨੂੰ ਬੁਲਾਉਣ ਆਉਂਦਾ ਸਰਪੰਚ ਸਾਹਿਬ ਨੂੰ ਘਰੋਂ, ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਹਾਂਜੀ। 10:30 ਦਾ ਸੀ ਜੀ।
10:30 ਦਾ।
ਹਾਂਜੀ।
ਤੁਹਾਡੇ ਅਕਸਰ ਕੋਈ ਆਸੇ-ਪਾਸੇ ਦੇ ਬੰਦੇ ਨੇ ਤਾਂ ਦੱਸਿਆ ਹੋਣਾ ਵੀ ਫਲਾਨਾ ਬੰਦਾ ਬੁਲਾ।
ਮੇਰੀ ਆਦਤ ਸੀ ਜੀ, ਮੈਂ ਬਾਹਰ ਦੇਖਦੀ ਨਹੀਂ ਸੀ ਕੋਈ ਬੁਲਾਉਂਦਾ, ਮੈਂ ਤਾਂ ਇਹਨਾਂ ਨੂੰ ਕਹਿੰਦੀ ਸੀ ਬਾਹਰ ਆਵਾਜ਼ ਆਈ ਆ, ਤੁਸੀਂ ਜਾਓ।
ਹਾਂਜੀ।
ਇੱਕ ਹੀ ਸੀ ਜਾਂ ਇੱਕ ਤੋਂ ਵੱਧ ਸੀ ਬੰਦੇ?
ਨਹੀਂ, ਮੈਨੂੰ ਪਤਾ ਹੀ ਨਹੀਂ ਜੀ, ਮੈਂ ਦੇਖਿਆ ਹੀ ਨਹੀਂ।
ਵੀ ਪਤਾ ਨਹੀਂ ਸੀ। ਜਦੋਂ ਗੋਲੀ ਵੱਜਦੀ ਆ ਸਰਪੰਚ ਸਾਹਿਬ, ਉਦੋਂ ਸਾਹਮਣੇ ਗੁਰੂ ਘਰ ਆ ਤੁਹਾਡੇ, ਗੁਰੂ ਘਰ ਦੇ ਵਿੱਚ ਸੀ ਸਰਪੰਚ ਸਾਹਿਬ?
ਹਾਂਜੀ, ਗੁਰੂ ਘਰ ਦੇ ਵਿੱਚ ਸੀ ਜੀ।
ਗੁਰੂ ਘਰ ਦੇ ਵਿੱਚ ਬੁਲਾ ਕੇ ਗੋਲੀ ਮਾਰੀ ਗਈ ਹੈ।
ਹਾਂਜੀ, ਗੁਰੂ ਘਰ ਦੇ ਵਿੱਚ ਬੁਲਾ ਕੇ
ਤੁਹਾਨੂੰ ਆ ਕੇ ਫਿਰ ਘਰੇ ਕੌਣ ਉੱਥੇ ਸਰਪੰਚ ਸਾਹਿਬ ਭੱਜ ਕੇ ਆਪ ਆਏ ਆ?
ਆਪ ਹੀ ਆ ਗਏ ਭੱਜ ਕੇ, ਬਾਕੀ ਸਾਡੇ ਘਰਾਂ ਦੇ ਸਾਰੇ ਆ ਗਏ ਭੱਜ ਕੇ ਜੀ।
ਹੂੰ
ਆਪ ਹੀ ਇਹ ਭੱਜੇ ਆਉਂਦੇ, ਰੌਲਾ ਪਾਉਂਦੇ ਆਉਂਦੇ, ਕਹਿੰਦੇ ਮੇਰੇ ਗੋਲੀ ਮਾਰਤੀ, ਮੇਰੇ ਗੋਲੀ ਮਾਰਤੀ, ਮੈਨੂੰ ਛੇਤੀ ਲੈ ਜਾਓ।
ਜੀ। ਜਦੋਂ ਰੌਲਾ ਪਾਉਂਦੇ ਤੁਹਾਨੂੰ ਦੱਸ ਵੀ ਦਿੱਤਾ ਹੋਣਾ ਮੇਰੇ ਫਲਾਣੇ ਨੇ ਗੋਲੀ ਮਾਰਤੀ।
ਹਾਂਜੀ। ਨਹੀਂ, ਕੁਛ ਨਹੀਂ ਦੱਸਿਆ, ਕੁਛ ਨਹੀਂ ਬੋਲਿਆ ਸੀ, ਨਾ ਹੀ ਇੰਨਾ ਮੌਕਾ ਦਿੱਤਾ।
ਹੂੰ
ਗੱਡੀ 'ਚ ਬਿਠਾਇਆ ਫਟਾਫਟ, ਪਾਣੀ ਦੀ ਬੋਤਲ ਰੱਖੀ, ਲੈ ਕੇ ਭੱਜ ਗਏ ਜੀ ਘਰਾਂ ਦੇ ਸਾਰੇ।
ਹੂੰ ਹੂੰ
ਕੋਈ ਗੱਲ ਹੀ ਨਹੀਂ।
ਗੋਲੀ ਸਰੀਰ ਦੇ ਕਿਹੜੇ ਕਿਹੜੇ ਹਿੱਸੇ 'ਚ ਲੱਗੀ ਹੈ?
ਉਹਨਾਂ ਦੇ ਆਪਣੇ ਧੁੰਨੀ ਦੇ ਉੱਤਰ ਪੇਟ ਦੇ ਵਿੱਚ ਲੱਗੀ ਹੈ ਜੀ।
ਜੀ।
ਹਾਂਜੀ।
ਹੋਰ ਕਿੱਧਰ ਨਹੀਂ ਲੱਗੀ, ਪੇਟ 'ਚ ਹੀ ਇਕੱਲੀ ਗਈ?
ਇਹੀ ਸੀ ਜੀ, ਘਬਰਾ ਬਹੁਤ ਗਏ, ਸਾਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਲੱਗਿਆ ਵੀ ਕੀ ਹੋ ਗਿਆ ਬਾਅਦ ਦੇ ਵਿੱਚ, ਮੈਂ ਤਾਂ ਆਪ ਹੀ ਇਸ ਤਰ੍ਹਾਂ ਹੋ ਗਈ ਸੀ।
ਹੂੰ।
ਜੀ।
ਹਾਂਜੀ।